ਭਗਵੰਤ ਮਾਨ
ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਪੰਜਾਬ
ਜਿੰਦਾਬਾਦ!
गली गली में शोर है, भगवंत मान चोर है। गली गली में शोर है, भगवंत मान चोर है। गली गली में शोर है।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਹੜਾ 19 ਮਾਰਚ ਨੂੰ ਪੂਰੇ ਭਾਰਤ ਦੇ ਲੋਕਾਂ ਦੀਆਂ ਮੰਗਾਂ ਦਾ ਕੇਂਦਰੀ ਭਾਰਤ ਸਰਕਾਰ ਨਾਲ ਸੰਬੰਧਿਤ, ਉਹਦੇ ਵਿੱਚ ਚੰਡੀਗੜ੍ਹ ਨੂੰ ਮੀਟਿੰਗ ਹੋਈ, ਉਹਦੇ ਵਿੱਚ ਦੋ ਕੇਂਦਰੀ ਮੰਤਰੀ, ਤਿੰਨ ਪੰਜਾਬ ਦੇ ਮੰਤਰੀ ਤੇ ਪਰ ਜਿਵੇਂ ਕੇਂਦਰੀ ਮੰਤਰੀ ਸਾਨੂੰ ਮੀਟਿੰਗ ਜਿਹੜੀ 4 ਮਈ ਦੀ ਦੇ ਦਿੱਤੀ, ਪਰ ਜਿਹੜੀ ਪੰਜਾਬ ਸਰਕਾਰ ਦੀ, ਪੰਜਾਬ ਸਰਕਾਰ ਨੇ 14 ਮਹੀਨੇ ਤੋਂ ਲਗਭਗ ਜਿਹੜਾ ਅੰਦੋਲਨ ਆ ਬਾਰਡਰਾਂ ਤੇ ਚੱਲ ਰਿਹਾ ਸੀ, ਬੀਜੇਪੀ ਸਰਕਾਰ ਦੀ ਆੜ ਦੇ ਵਿੱਚ ਜਿਵੇਂ ਲੋਕਾਂ ਨੂੰ ਗੁੰਮਰਾਹ ਕਰਿਆ, ਸਾਡੇ ਕਿਸਾਨ ਵੀਰਾਂ ਦੀਆਂ ਗ੍ਰਿਫਤਾਰੀਆਂ ਕਰੀਆਂ, ਜਿਵੇਂ 1600 ਤੋਂ ਵੱਧ ਕਿਸਾਨ ਗ੍ਰਿਫਤਾਰ ਕਰੇ, ਅਲੱਗ-ਅਲੱਗ ਜੇਲ੍ਹਾਂ ਵਿੱਚ ਭੇਜੇ ਗਏ, ਥਾਣਿਆਂ ਵਿੱਚ ਰੱਖੇ ਗਏ। ਉਹਦੇ ਨਾਲ ਨਾਲ ਜਿੱਥੇ ਔਰਤਾਂ ਦੇ ਨਾਲ ਵੀ ਬਹੁਤ ਬਦਤਮੀਜ਼ੀ ਕੀਤੀ ਗਈ। ਪਹਿਲੀ ਵਾਰ ਜਿੱਥੇ ਸਿਆਣੇ ਬਜ਼ੁਰਗ ਲੋਕ ਤੇ ਔਰਤਾਂ ਨੂੰ ਗ੍ਰਿਫਤਾਰ ਕਰਿਆ ਗਿਆ ਭਗਵੰਤ ਮਾਨ ਸਰਕਾਰ ਵੱਲੋਂ। ਪਰ ਅਸੀਂ ਬਾਹਰਲੇ ਲੋਕਾਂ ਨੂੰ ਵਧਾਈ ਦੇ ਪਾਤਰ ਮੰਨਦੇ ਹਾਂ, ਜਿਨ੍ਹਾਂ ਨੇ ਵੱਡੀ ਗਿਣਤੀ ਦੇ ਵਿੱਚ 19 ਤਰੀਕ ਨੂੰ ਸਾਰੀ ਲੀਡਰਸ਼ਿਪ ਜਿੰਨੀ ਵੀ ਭਗਵੰਤ ਮਾਨ ਸਰਕਾਰ ਨੇ ਚੱਕੀ ਆ, ਪਰ ਉਹਨੇ ਬਾਹਰ ਰਹਿ ਕੇ ਧਰਨੇ ਮੁਜ਼ਾਹਰੇ ਕਰਕੇ ਪੰਜਾਬ ਸਰਕਾਰ ਨੂੰ ਮਜਬੂਰ ਕਰਤੇ ਆ। ਜਿੰਨੇ ਵੀ ਕਿਸਾਨ ਲੀਡਰ ਆਗੂ ਤੇ ਜੇਲ੍ਹਾਂ ਵਿੱਚ ਤੇ ਉਹਨਾਂ ਨੂੰ ਸਾਰਿਆਂ ਨੂੰ ਬਾਹਰ ਕੱਢਣ ਵਾਸਤੇ ਮਜਬੂਰ ਕਰ ਦਿੱਤੇ ਆ। ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਕੀ ਕੀਤਾ ਇਹ, ਹੈ ਨਾ? ਕਿਉਂਕਿ ਇਹ ਬਾਬੇ ਨਾਨਕ ਦੀ ਖੇਤੀ ਦੀ ਲੜਾਈ ਸੀਗੀ, ਬਾਬੇ ਨਾਨਕ ਦੀ ਖੇਤੀ ਦੀ, ਠੀਕ ਹੈ। ਪਰ ਆਪਾਂ ਲੜਦੇ ਰਹਾਂਗੇ, ਐਮਐਸਪੀ ਦੀ ਲੜਾਈ ਨੂੰ ਆਪਾਂ ਅੱਗੇ ਵੀ ਤੋਰੀ ਰੱਖਾਂਗੇ, ਚੜ੍ਹਦੀ ਕਲਾ ਹੋਊਗੀ, ਇੱਕ ਦਿਨ ਆਪਾਂ ਜਿੱਤਾਂਗੇ ਵੀ ਜ਼ਰੂਰ। ਸਾਰਿਆਂ ਨੂੰ ਬੇਨਤੀ ਆ, ਆਗੇ ਬਾਈ ਅਸੀਂ ਜੇਲ੍ਹਾਂ ਕੱਟ ਕੇ, ਡਰਨਾ ਨਹੀਂ ਹੈਗਾ ਜਮਾ ਵੀ। ਖੁੱਲ੍ਹ ਕੇ ਨਿੱਤਰੋ, ਜਿਹੜੇ ਵੀ ਪ੍ਰੋਗਰਾਮ ਦਿੰਦੇ ਨੇ, ਜਿਵੇਂ ਅੱਜ ਐਸਡੀਐਮ ਵਾਲਾ ਪ੍ਰੋਗਰਾਮ ਆ, ਉਹਦੇ 'ਚ ਵੀ ਖੁੱਲ੍ਹ ਕੇ ਨਿੱਤਰੋ। 31 ਤਰੀਕ ਨੂੰ ਐਮਐਲਏ ਦੇ ਘਿਰਾਵ ਵੀ ਕਰਨੇ ਆ, ਜਿਹੜਾ ਕੋਈ ਵੱਡੀ ਗੱਲ ਨਹੀਂ ਹੈਗੀ, ਪਰ ਡਰਨਾ ਨਹੀਂ ਕਿਸੇ ਨੇ ਵੀ। ਇਹ ਫੋਰਸ ਵੀ ਲਾਉਣਗੇ, ਪੁਲਿਸ ਵੀ ਲਾਉਣਗੇ, ਪੂਰਾ ਡਟ ਕੇ ਮੁਕਾਬਲਾ ਕਰਾਂਗੇ ਇਹਨਾਂ ਦਾ ਤੇ ਕਿਰਪਾ ਹੋਊਗੀ ਵਾਹਿਗੁਰੂ ਦੀ, ਇੱਕ ਦਿਨ ਆਪਾਂ ਜਿੱਤ ਪ੍ਰਾਪਤ ਕਰਕੇ ਐਮਐਸਪੀ ਲੈ ਕੇ ਆਪਣੇ ਘਰਾਂ ਨੂੰ ਜਾਵਾਂਗੇ।
ਪ੍ਰਧਾਨ ਜੀ, ਤੁਸੀਂ ਜੇਲ੍ਹਾਂ ਸੀ, ਵੱਡੀ ਗਿਣਤੀ ਦੇ ਵਿੱਚ ਸਾਡੇ ਆਗੂ ਜੇਲ੍ਹਾਂ ਦੇ ਵਿੱਚ ਸੀਗੇ। ਕੱਲ੍ਹ ਪੁਆਧ ਦੇ ਵਿੱਚ ਇੱਕ ਰੈਲੀ ਜਾਂ ਇੱਕ ਮੀਟਿੰਗ ਕਰਨੀ ਸੀਗੀ, ਉੱਥੇ ਇੱਕ ਛਾਉਣੀ ਦੇ ਰੂਪ 'ਚ ਮਤਲਬ ਉਹਨਾਂ ਨੇ ਕਰਤਾ ਸੀਗਾ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਉਹਦੇ ਬਾਰੇ ਆਹ ਵਿਚਾਰ ਨੇ, ਦੇਖੋ, ਜਿਵੇਂ ਬੀਜੇਪੀ ਕਰਦੀ ਸੀ ਹਰਿਆਣੇ ਦੇ ਅੰਦਰ, ਹੈ ਨਾ, ਸੇਮ ਕੀਤਾ। ਇਹ ਰਲ ਗਏ ਬਾਈ ਅੰਦਰੋਂ ਅੰਦਰ ਹੀ, ਹੈ ਨਾ। ਪਹਿਲਾਂ ਲੋਕਾਂ ਨੂੰ ਘੱਟ ਪਤਾ ਸੀ, ਹੁਣ ਤਾਂ ਸਰੇਆਮ ਪਤਾ ਲੱਗ ਗਿਆ ਵੀ ਇਹ ਬੀਜੇਪੀ ਦੀ ਬੀ ਟੀਮ ਆ, ਜਿਹੜੀ ਆਮ ਆਦਮੀ ਪਾਰਟੀ ਆ। ਵਰਤ ਰਹੇ ਨੇ ਬੀਜੇਪੀ ਵਾਲੇ ਇਹਨੂੰ, ਹੈ ਨਾ। ਹੁਣ ਇਹ ਵਿਕਾਸ ਵੀ ਕਰਨਗੇ, 2 ਸਾਲ ਪੈਸੇ ਦੇਣਗੇ ਉਹ, ਹੈ ਨਾ, ਕਿਉਂਕਿ ਕੱਲ੍ਹ ਨੂੰ ਇਹਨਾਂ ਨੇ ਇਕੱਠੀ ਚੋਣ ਲੜਨੀ ਆ ਦੋਨਾਂ ਨੇ, ਆਮ ਆਦਮੀ ਪਾਰਟੀ ਨੇ ਤੇ ਬੀਜੇਪੀ ਨੇ। ਇਹਨਾਂ ਦੀ ਗੱਲਾਂ 'ਚ ਨਹੀਂ ਆਉਣਾ, ਠੀਕ ਹੈ ਨਾ। ਇਹ ਨਾਸ ਕਰ ਦੇਣਗੇ ਹੁਣ ਸਾਰੇ ਪੰਜਾਬ ਦਾ। ਹੁਣ ਤਾਂ ਇਹਨਾਂ ਦਾ ਸਫਾਇਆ ਕਰਨਾ ਸੀ, ਹੈ ਨਾ, ਕੁਰਸੀਆਂ ਤੋਂ ਵੀ ਲਾਹੁਣੇ ਨੇ ਇਹ, ਠੀਕ ਹੈ ਨਾ। ਤੇ ਪਿੰਡਾਂ 'ਚ ਵੀ ਵੀ ਆਪਾਂ ਨੇ ਵੜਨ ਨਹੀਂ ਦੇਣੇ ਤੇ ਸਾਰਿਆਂ ਨੇ ਇਕੱਠੇ ਹੋ ਕੇ ਲੜਾਈ ਨੂੰ ਲੜਨਾ। ਹੁਣ ਅੱਡ ਅੱਡ ਨਹੀਂ ਹੋਣਾ। ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਅਸੀਂ ਤਾਂ ਵੱਡੇ ਲੀਡਰਾਂ ਨੂੰ ਵੀ ਬੇਨਤੀ ਕਰਦੇ ਹਾਂ, ਭਾਈ ਹੁਣ ਸਾਰੇ ਦੇਖ ਲਿਆ, ਤੁਸੀਂ ਇਕੱਲੇ ਚੱਲ ਕੇ ਦੇਖੇ, ਤੁਹਾਡੇ ਨਾਲ ਵੀ ਆਹੀ ਵਤੀਰਾ ਕੀਤਾ, ਸਾਡੇ ਨਾਲ ਵੀ ਆਹੀ ਕੁਝ ਕੀਤਾ। ਹੁਣ ਇਕੱਠੇ ਹੋਣ ਦਾ ਟਾਈਮ ਆ। ਸਾਰਾ ਐਸਕੇਐਮ ਇਕੱਠਾ ਹੋਵੇ, ਐਸਕੇਐਮ ਨੋਨ ਪੋਲੀਟੀਕਲ ਇਕੱਠਾ ਹੋਵੇ, ਕੇਐਮਐਮ ਇਕੱਠਾ ਹੋਵੇ ਤੇ ਇਕੱਠੇ ਹੋ ਕੇ ਇਸ ਲੜਾਈ ਨੂੰ ਆਪਾਂ ਇਕੱਠੇ ਨਜਿੱਠਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਥੀਓ, ਇਹ ਸਨ ਸਾਡੇ ਨਵਦੀਪ ਸਿੰਘ ਔਰ ਬਾਕੀ ਸਾਥੀ ਅੱਜ ਜੇਲ੍ਹ ਚੋਂ ਰਿਹਾਅ ਹੋ ਚੁੱਕੇ ਨੇ। ਸੋ
प्रॉपर्टी बेचने और खरीदने के लिए संपर्क करें फेयर डील प्रॉपर्टीज।